ਹੋਣਾ ਸੀਹ ਨੂੰ ਕਹਣਾ ਕੋਈ ਗੱਲ ਨਹੀਂ ਯਾਰ ਤੂੰ ਪਰਦੇ ਯਾਰ ਕੋਈ ਗੱਲ ਨਹੀਂ ਯਾਰ ਸਕੂਲ ਹੀ ਬਣਾਉਣਗੇ ਸੜਕਾਂ ਹੀ ਬਣਾਉਣਗੇ ਉਹ ਬਿਜਲੀ ਉਹ ਹੀ ਫਰੀ ਦੇ ਦੇਣਗੇ ਓਏ ਪਾਣੀ ਨੇ ਕੱਸੀਆਂ ਦੇ ਖਾਲੀ ਬਣਾਉਣਗੇ ਇਹਨਾਂ ਨੇ ਕੜਾ ਆਪ ਲੈ ਜਾਣੇ ਆ ਬੜੇ ਬੜੇ ਸੀਏ ਫੜੇ ਨੀ ਹੋਏ ਅਸੀਂ ਅੱਜਕੱਲ ਉਹ ਤਾਂ ਹਸਾਬ ਲਾਵਾਂਗੇ ਉਹਨਾਂ ਤਾਂ ਵੀ ਹੈ ਨਾ ਚਲਾਗਾ ਜੋ ਪਰ ਉਹਦਾ ਕੰਮ ਛਲਾਗਾ ਜੋ ਨਹੀਂ ਹੋਇਆ ਸੋ ਇਸ ਕਰਕੇ ਮੈਂ ਕਹਿਣਾ ਕਿ ਆਪਾਂ ਆਪਾਂ ਜਿਵੇਂ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਦੁਕਾਨਦਾਰ ਜਿਹੜਾ ਉਹ ਸਾਰਾ ਦਿਨ ਤਿੰਨ ਚਾਰ ਬੰਦਿਆਂ ਨੂੰ ਕੰਮ ਵੀ ਦਿੰਦਾ ਹੈ ਤੇ ਅਗਰਵਾਲ ਸਵਾ ਕੋਈ ਜਗਰਾਤਾ ਹੋਵੇ ਦੁਕਾਨਦਾਰ ਕੋਲੇ ਸਿੱਧਾ ਹਾਂਜੀ ਪਰਚੀ ਲਾਲਾ ਜੀ ਭਾਈ ਕੱਟ ਦੋ ਜਿੰਨੇ ਮਰਜੀ ਪਰਚੀ ਤਾਂ ਕੱਟਣ ਆਉਨੇ ਤਾਂ ਫਿਰ ਪੁੰਨਦਾਨ ਚ ਉਹਦਾ ਹੱਥ ਹੁੰਦਾ ਜਦੋਂ ਪੁੰਨਦਾਨ ਵਾਸਤੇ ਕੋਈ ਹੋਰ ਬੈਠੇ ਉਹਨਾਂ ਗਾਂ ਪੁੰਨਦਾਨ ਦੇ ਪੈਸੇ ਨੂੰ ਸਾਹਮਣੇ ਵਾਸਤੇ ਫਿਰ ਉਹਨਾਂ ਦਾ ਹਿਸਾਬ ਤਾਂ ਲੈਣਾ ਪੈਂਦਾ ਨਾ ਫਿਰ ਠੀਕ ਹੈ ਨਾ ਵੀ ਪੁੰਨਦਾਨ ਨਾਲ ਕਿੱਧਰ ਗਿਆ ਭਾਈ ਸਾਡਾ ਅਸੀਂ ਤਾਂ ਆਪਦੇ ਵੱਲੋਂ ਦੇ ਦਿੱਤਾ ਪਰ ਪਹੁੰਚ ਗਿਆ ਉਹ ਉੱਥੇ ਜਿੱਥੇ ਪਹੁੰਚਣਾ ਸੀ ਨਾ ਜੇ ਕਿਸੇ ਤੇ ਹੋਰ ਚਲਾ ਗਿਆ ਫਿਰ ਅਗਲੀ ਵਾਰ ਪੁੰਨਦਾਨ ਚੋਂ ਵੀ ਆਪਾਂ ਕਟੌਤੀ ਕਰਨ ਲੱਗ ਜਾਂਗੇ ਵੀ ਨਾ ਯਾਰ ਸੋ ਅਸੀਂ ਪੰਜਾਬ ਦੀ ਧਰਤੀ ਹੈ ਕੇਜਰੀਵਾਲ ਸਾਹਿਬ ਲੰਗਰ ਤਾਂ ਮਤਲਬ ਸਾਡੇ ਖੂਨ ਚ ਹੈ ਗੁਰੂ ਸਾਹਿਬ ਨੇ 20 ਰੁਪਿਆ ਦਾ ਇੱਕ ਵਾਰੀ ਲੰਗਰ ਭੁੱਖੇ ਸਾਧੂਆਂ ਨੂੰ ਰੋਟੀ ਖਵਾਈ ਸੀ ਹਜੇ ਤੱਕ ਉਹ 20 ਰੁਪਏ ਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਸਰ ਜਿੱਥੇ ਮਰਜੀ ਦੁਨੀਆ ਤੇ ਕੋਈ ਆਫਤ ਆ ਜੇ ਚਾਹੇ ਤੁਰਕੀ ਚ ਪਚਾ ਲਾ ਜੇ ਚਾਹੇ ਕਿਤੇ ਸੁਨਾਮੀ ਆ ਜੇ ਰੈੱਡ ਕਰਾਸ ਵਾਲੇ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਚੱਲ ਪੈਂਦਾ ਜੀ ਉੱਥੇ ਕਿਉਂਕਿ ਅਸੀਂ ਸਾਡਾ ਵੀ ਇਮਾਨ ਰੱਖਿਆ ਜੀ ਜੀ ਮੈਂ ਉਹ ਵਿਆਰ ਤੇ ਪੰਜਾਬ ਦੀਆਂ ਨੇੜਾ ਸੀ ਜੀ ਜੀ ਮੈਂ ਮੈਂ ਨਤਮਸਤਕ ਨਹੀਂ ਮੈਂ ਮੈਂ ਵੱਡਾ ਥੋੜੀ ਹੋ ਸਕਦਾ ਔਦੇ ਔਦੇ ਛੋਟੇ ਨਹੀਂ ਉਹਨਾਂ ਉਹਨਾਂ ਤਖਤਾਂ ਮੂਰੇ ਔਰ ਦੇ ਛੋਟੇ ਨਹੀਂ ਸੋ ਅਸੀਂ ਅਸੀਂ ਕੀ ਹੈ ਅਸੀਂ ਜੀ ਅਸੀਂ ਉਹੀ ਇੱਜ਼ਤ ਨਹੀਂ ਕਰਾਂਗੇ ਆਪਦੇ ਤਖਤਾਂ ਦੀ ਆਪਦੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਆਪਦੇ ਗੁਰੂਆਂ ਦੀਆਂ ਸ਼ਹਾਦਤਾਂ ਦੀਆਂ ਨੂੰ ਅਸੀਂ ਨਹੀਂ ਮਨਾਵਾਂਗੇ ਫਿਰ ਹੋਰ ਕੀ ਤੋਂ ਉਮੀਦ ਕਰਾਂਗੇ ਜੀ ਜੀ ਅਸੀਂ ਕਹਿੰਦੇ ਆ ਲਾਸਾਨੀ ਕੁਰਬਾਨੀਆਂ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਮਨਾ ਰਹੇ ਆ ਲਾਸਾਨੀ ਕੁਰਬਾਨੀਆਂ ਛੋਟੇ ਸਾਹਿਬ ਜਦਿਆਂ ਦੀ ਤਾ ਫਿਰ ਲਾਸਾਨੀ ਸ਼ਹਾਦਤਾਂ ਦੀ ਜਿਹੜੀ ਪ੍ਰਕਾਸ਼ਪੁਰਬ ਨੇ ਜਵਨ ਦੇ ਸ਼ਤਾਬ ਦਿਨ ਉਹ ਵੀ ਤਾਂ ਲਾਸਾਨੀ ਹੋਣੀ ਚਾਹੀਦੀ ਹੈ ਨਾ ਫਿਰ ਉਹਦੇ ਚ ਉਹਦੇ ਚ ਘਟਾਲੇ ਕਰ ਲੈਣੇ ਆ ਉਹਦੇ ਚ ਕਪਲੇ ਕਰ ਲੈਣੇ ਤੁਸੀਂ ਯਾਰ ਕਿੱਥੇ ਜਾਓਗੇ ਰੱਬ ਦਾ ਪੈਸਾ ਕਾ ਕੇ ਸੱਤ ਕਰ ਤਾਂ ਕਹਿੰਦੇ ਡੈਨ ਵੀ ਛੱਡ ਦਿੰਦੀ ਆ ਆਪਣੇ ਕਹਾਵਤ ਹੈ ਯਾਰ ਕੋਈ ਤਾਂ ਛੱਡ ਦੋ ਯਾਰ ਕਿਤੇ ਤਾਂ ਛੱਡ ਦੋ ਪਤਨ ਤਾਂ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ ਹਣਾ ਪਤਾ ਨਹੀਂ ਤਾਂ ਕੋਈ ਪਰਚੀ-ਪੁਰਚੀ ਮਿਲ ਗਈ ਹੋਣੀ ਭਾਈ ਮੈਨੂੰ ਤਾਂ ਪਤਾ ਨਹੀਂ ਇਹ ਕੱਲ ਦਾ ਪਰ ਸਾਨੂੰ ਤਾਂ ਇਹੀ ਸਿਕਾਇਆ ਗਿਆ ਸਾਡੇ ਪੁਰਖਿਆਂ ਵੱਲੋਂ ਸਾਡੇ ਬਜ਼ੁਰਗਾਂ ਵੱਲੋਂ ਕਿ ਭਾਈ ਨਾਲ ਕੁਛ ਨਹੀਂ ਜਾਣਾ ਸਿਕੰਦਰ ਨੇ ਸਿਕੰਦਰ ਦੁਨੀਆ ਜਿੱਤਣ ਲੱਗਿਆ ਸੀ 18 ਸਾਲ ਦੀ ਉਮਰ 'ਚ ਜੋ ਜਿੱਤਦਾ ਵਹੀ ਸਿਕੰਦਰ ਜਿੱਤ ਦਾ ਨੌ ਸਿਕੰਦਰ ਬਣ ਗਿਆ ਸੀਗਾ ਜੀ ਸਿਕੰਦਰ ਨਹੀਂ ਆ ਰਿਹਾ 33 ਸਾਲ ਦੀ ਉਮਰ 'ਚ ਮਲੇਰੀਆ ਨਾਲ ਮਰ ਗਿਆ ਸੀ ਹਾਰਿਆ ਨਹੀਂ ਪਰ ਸਿਕੰਦਰ ਇੱਕ ਵਸੀਅਤ ਲਿਖ ਕੇ ਗਿਆ ਸੀ ਜਦੋਂ ਪਤਾ ਲੱਗ ਗਿਆ ਵੀ ਮੇਰਾ ਅੰਤ ਨੇੜੇ ਆ ਗਿਆ ਤਿੰਨ ਗੱਲਾਂ ਲਿਖੀਆਂ ਕਹਿੰਦਾ ਚਾਰ ਵੈਦ ਜਿਹੜੇ ਸਭ ਤੋਂ ਵੱਡੇ ਵੈਦ ਨੇ ਮੇਰੇ ਰਾਜ ਦੇ ਉਹ ਮੇਰਾ ਜਿਹੜਾ ਜਨਾਜ਼ਾ ਲੈ ਕੇ ਜਾਣਗੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਿਕੰਦਰ ਕੋਲੇ ਇਹ ਵੀ ਸੀ ਚਾਰੇ ਵੱਡੇ ਡਾਕਟਰ ਉਸ ਵੇਲੇ ਵੈਦ ਹੁੰਦੇ ਸੀ ਪਰ ਇਹ ਵੀ ਬਚਾ ਨਹੀਂ ਸਕੇ ਉਹਨੇ ਲਿਖਿਆ ਕਹਿੰਦਾ ਸਾਰੀ ਜਿੰਨੀ ਮੇਰੀ ਦੌਲਤ ਹੈ ਨਾ ਕਬਰਸਤਾਨ ਤੱਕ ਥੱਲੇ ਵਿਛਾ ਦਿਓ ਸਿੱਕਿਆਂ ਦੇ ਉੱਤੋਂ ਦੀ ਜਾਇਓ ਤਾਂ ਕਿ ਲੋਕਾਂ ਨੂੰ ਇਹ ਵੀ ਪਤਾ ਲੱਗੇ ਕਿ ਸਿਕੰਦਰ ਕੋਲੇ ਆ ਵੀ ਸੀ ਦੌਲਤ ਇਹ ਵੀ ਉਹਨੂੰ ਬਚਾ ਨਹੀਂ ਸਕੇ ਮੌਤ ਤੋਂ ਤੇ ਤੀਜਾ ਉਹਨੇ ਲਿਖਿਆ ਮੇਰੇ ਦੋਨੇ ਹੱਥ ਜਨਾਜੇ ਤੋਂ ਬਾਹਰ ਕੱਢ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਦੁਨੀਆਂ ਜਿੱਤਣ ਵਾਲਾ ਵੀ ਖਾਲੀ ਹੱਥ ਗਿਆ ਨਮਾ ਦੇਖ ਲਿਆ ਵੀ ਮਾਈਕ ਦੀ ਤੁਹਾਨੂੰ ਲੋੜ ਨਹੀਂ ਹੈਗੀ ਤੁਹਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚ ਚੁੱਕੀ ਹੈ ਤੁਹਾਨੂੰ ਮਾਈਕ ਦੀ ਲੋੜ ਨਹੀਂ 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 ਤੁਸੀਂ ਕੰਮ ਕਰੋ ਤਰੱਕੀਆਂ ਕਰੋ ਹਾਂ ਅਜਾਲੇ ਹਲਕੇ ਵੱਲ 2027 ਚ ਆਮ ਪਾਰਟੀ ਸਰਕਾਰ ਨੂੰ ਲੱਖ ਲੱਖ ਵਧਾਈ ਫੇਰ ਆਈ ਸਰਕਾਰ ਲੈ ਇਹਦੇ ਮੈਰੇਜ ਪੈਲੇਸ ਤਾਂ ਜਾਣਾ ਪੈਣਾ ਹੈ ਏ ਜਾਣਾ ਪੈਣਾ ਤਾਂ ਤਾੜੀਆਂ ਮਾਰ ਦੋ ਯਾਰ ਇੱਜ਼ਤ ਮਾਣੀ ਹੁੰਦਾ ਜੀ ਹੋਰ ਕੀ ਲੈ ਜਾਣਾ ਬੰਦੇ ਨੇ ਇੱਥੋਂ ਮੈਂ ਇਹੀ ਤਾਂ ਕਹਿਣਾ ਇੱਜ਼ਤ ਮਾਣ ਹੈ ਕਹਿੰਦਾ ਪੈਰ ਪਸਾਰ ਪਿਆ ਵਿੱਚ ਵੇੜੇ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਵੇੜੇ ਕਿੱਥੇ ਗਏ ਤੇਰੇ ਘਰ ਦੇ ਉਹ ਜਿੰਨਾ ਪਿੱਛੇ ਪਾਪ ਕਮਾਏ ਉਹ ਚੱਕੋ ਚੱਕੋ ਕਰਦੇ ਸੂਰਜ ਨਹੀਂ ਛੇਪਣ ਦਿੰਦੇ ਕਹਿੰਦੇ ਜਲਾਲਾਬਾਦ ਵਾਲੀ ਪੂਆ ਪਰਸ ਤੂੰ ਫੁੱਲਾਂ ਤੇ ਆਜੂ ਕਿਰਾ ਚੱਕੋ ਬਸ ਜਿੰਨਾ ਪਿੱਛੇ ਪਾਪ ਕਮਾਉਂਦੇ ਫਿਰਦੇ ਆਂ ਪਤਾ ਨਹੀਂ ਨਾਲ ਲੈ ਜਾਣੇ ਮੈਂ ਤਾਂ ਇੱਥੋਂ ਗੱਲ ਸ਼ੁਰੂ ਕੀਤੀ ਸੀ ਸੋ ਭਾਈ ਸਾਰੇ ਤਰੱਕੀ ਕਰੋ ਸਾਰੇ ਤਰੱਕੀ ਕਰੋ ਸਮਾਜ ਤਰੱਕੀ ਕਰੂਗਾ ਤਾਂ ਸਾਰਾ ਸਮਾਜ ਉੱਪਰ ਉੱਠੂਗਾ ਕਿਸੇ ਦੀ ਲੀ ਛੋਟੀ ਕਰਕੇ ਆਪ ਦੀ ਲੀ ਵੱਡੀ ਨਹੀਂ ਹੁੰਦੀ ਆਵਦੀ ਲਈ ਵੱਡੀ ਕਰਕੇ ਹੀ ਆਵਦੀ ਲਈ ਵੱਡੀ ਹੁੰਦੀ ਹੈ ਆਵਦੀ ਲਾਈਨ ਵੱਡੀ ਕਰੋ ਤੁਸੀਂ ਦੇਸ਼ ਭਗਤ ਲੋਕ ਹੋ ਤੁਸੀਂ ਟੈਕਸ ਦੇਣ ਵਾਲੇ ਲੋਕ ਹੋ ਚੰਗੇ ਲੋਕ ਹੋ ਅਸੀਂ ਜਿਸ ਤਰ੍ਹਾਂ ਉਪਰੋਂ ਗੱਲ ਕੀਤੀ ਹੈ ਮੈਂ ਵੀ ਨੈਟਫਲਿਕਸ ਤੋਂ ਮੈਂ ਵੀ ਬੰਬੇ ਤੋਂ ਬਹੁਤ ਪੈਸੇ ਕਮਾ ਲੈਂਦਾ ਜੀ ਫਿਲਮਾਂ ਚ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਆਈਆਰਐਸ ਇੰਡੀਅਨ ਰੈਵਨਿਊ ਸਰਵਿਸ ਇਨਕਮ ਟੈਕਸ ਦੇ ਜੁਆਇੰਟ ਕਮਿਸ਼ਨਰ ترم ਪਤਨੀ ਵੀ ਜੁਆਇੰਟ ਕਮਿਸ਼ਨਰ ਦੋਨੋਂ ਪਤੀ ਪਤਨੀ ਇਨਕਮ ਟੈਕਸ ਦੇ ਜੁਆਇੰਟ ਕਮਿਸ਼ਨਰ ਇਨਕਮ ਟੈਕਸ ਦਫਤਰ ਦਾ ਚਪੜਾਸੀ ਬੋਰੀਆਂ ਭਰ ਕੇ ਲੈ ਕੇ ਜਾਂਦਾ ਹੈ ਕਮਿਸ਼ਨਰ ਔਰ ਐਸਾ ਬੰਦਾ ਰੱਬ ਨੇ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਾਇਆ ਉਸੇ ਦਾ ਅਸਤੀਫਾ ਦੇ ਕੇ ਉਸੇ ਦਾ ਦਫਤਰ ਮੂਰੇ ਕੁਰਸੀ ਪਲਾਸਟਿਕ ਦੀ ਢਾ ਕੇ ਬਹਿ ਗਿਆ ਕਹਿੰਦਾ ਜੀ ਕੋਈ ਅੰਦਰ ਪੈਸੇ ਮੰਗੇ ਮੈਨੂੰ ਦੱਸ ਕੀ ਦੱਸ ਕੇ ਆਈ ਨਾ ਹੁਣ ਕੁਰਸੀ ਠਾ ਸਕਦੇ ਨੇ ਉਥੋਂ ਕਹਿੰਦੇ ਮੈਂ ਦਸਤੀਬਾ ਦੇਤਾ ਜਿਸ ਵੇਲੇ ਆਈਆਰਐਸ ਸਸ਼ਵਾਨੀ ਦੀ ਗੱਲ ਕਰਦੇ ਸੀ ਅੱਜ ਮੇਰੇ ਯਾਦ ਆ ਗਈ ਗੱਲ ਹਿਸਾਰ ਜ਼ਿਲ੍ਹੇ ਚ ਸ਼ਿਵਾਨੀ ਪਿੰਡ ਹੈ ਬਰਵਾਲੇ ਤੋਂ ਜਦੋਂ ਆਪਾਂ ਜਾਂਦੇ ਹਾਂ ਨਾ ਇਧਰੋਂ ਉਧਰਲੇ ਪਾਸੇ ਪਿੰਡ ਆਲੇ-ਦੋਲੇ ਦੇ 40 ਕਿਲੋਮੀਟਰ ਦੇ ਰੇਡੀਅਸ ਚ ਇੱਕ ਬੰਦਾ ਜਿਹਨੇ ਆਈਆਰਐਸ ਦਾ ਕਲੀਅਰ ਕੀਤਾ ਐਗਜ਼ਾਮ ਤੇ ਮਾਪਿਓ ਨੂੰ 2 ਮਹੀਨੇ ਲੱਗੇ ਲੱਭਣ ਨੂੰ ਇਹ ਦੱਸਣ ਵਾਸਤੇ ਵੀ ਤੂੰ ਅਫਸਰ ਬਣ ਗਿਆ ਕਿੱਥੇ ਫਿਰਦਾ ਸੀ ਮਦਰ ਟੇਸਾ ਦੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਗਰੀਬਾਂ ਦੇ ਵਿੱਚ ਬੰਗਾਲ ਦੇ ਵਿੱਚ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਰਹਿ ਕੇ ਆਏ ਨੇ ਉਹ ਬੰਦੇ ਨੂੰ ਜੇਲ੍ਹ ਚ ਉਹ ਬੰਦੇ ਨੂੰ ਜੇਲ੍ਹ ਚ ਪਾਤਾ ਯਾਰ ਵੀ ਜੇਲ੍ਹ ਚ ਰਹਾ ਉਹ ਘਾਂ ਜੇਲ੍ਹ ਚ ਵੀ ਰਹਿਣਾ ਇੱਕੋ ਗੱਲ ਹੈ ਝੁੱਗੀ ਝੋਪੜੀ ਨਾਲੋਂ ਤਾਂ ਵਧੀਆ ਹੀ ਹੋਣਾ ਆਪ ਬਣੇ ਫਿਰਦੇ ਆ ਉਦੋਂ ਗੱਡੀ ਦੀ ਲਾਈਨ ਹੀ ਨਹੀਂ ਪਈ ਸੀ ਜਦੋਂ ਤੇ ਚਾਹ ਵੇਚਦੇ ਹੋ ਪਤਾ ਨਹੀਂ ਕਿੱਥੇ ਵੇਚੀ ਗਏ ਨੇ ਉਹ ਹੁਣ ਦੇਸ਼ ਵਿੱਚ ਹੀ ਜਾਂਦੇ ਉਹ ਕੀ ਕਰੀਏ ਫਿਰ ਉਹਨੂੰ ਉਹ ਗੱਡੀ ਦੀ ਲੈਣੀ ਹੈ ਨਹੀਂ ਸੀ ਉਦੋਂ ਮਨਨ ਕੁਛ ਵੀ ਬੋਲ ਸਕਦਾ ਯਾਰ ਪਪੂਆ ਗਿਨੂਆ ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ ਜਾਂਦੇ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ ਪਪੂਆ ਗਿਨੂਆ ਕਲਵੇਸ਼ੀਆ ਨਗਲਵੇਸ਼ੀਆ ਮੈਂ ਤਾਂ ਸੁਣਿਆ ਨਹੀਂ ਕਦੇ ਕਹਿੰਦੇ ਜੀ ਉੱਥੋਂ ਦਾ ਸਭ ਤੋਂ ਵੱਡਾ ਬੋਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਇੱਕ ਕਿੰਨੀ ਵੱਦੀ ਹੈ ਕਹਿੰਦੇ 9500 ਮੈਂ ਕਹਿੰਦੇ ਤਾਂ ਸਾਡੇ ਜੀਸੀਬੀ ਦੇਖਣ ਆ ਜਾਂਦੇ ਨਾਲ ਜੀਸੀਬੀ ਦੇ ਟੇਡੇ ਵੀ ਹੋ ਜਾਂਦੇ ਕਹਿੰਦੇ ਆ ਯਾਰ ਜਿੱਥੇ 140 ਕਰੋੜ ਰਹਿੰਦਾ ਹੈ ਉਹਨਾਂ 'ਚ ਰਹਿ ਲੋ ਯਾਰ ਉਹਨਾਂ ਦੀਆਂ ਗਰੀਬੀਆਂ ਦੂਰ ਕਰ ਦਿਓ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਉਹ ਗਰੀਬੀਆਂ ਵੇੜਿਆਂ 'ਚ ਨੇ ਉਹ ਗਰੀਬੀਆਂ ਬਸਤੀਆਂ 'ਚ ਨੇ ਤੇ ਜਿਹੜੀਆਂ ਸਬਸਿਡੀਆਂ ਉਹ ਅੰਬਾਨੀਆਂ ਡਾਨੀਆਂ ਨੂੰ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਜਿਲਦਾਂ ਸੰਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਨੇ ਜਿਉਂਦਿਆਂ ਦੇ ਗੱਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ ਉਹ ਇਹਨਾਂ ਦੇ ਵੀ ਤੁਸੀਂ ਪ੍ਰਧਾਨ ਮੰਤਰੀਓ ਮੈਨੂੰ ਜਵਾਬਤਾ ਦੇ ਦਿਓ ਜਿਹੜੇ ਦਿਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ ਕੀ ਇਹਨਾਂ ਨੂੰ ਦਰਦ ਆਇਆ ਕੀ ਦਰਦ ਹੈ ਇਹਨਾਂ ਨੂੰ ਪਤਾ ਕੁਛ ਵੀ ਕੀ ਹੁੰਦਾ ਦਿਹਾੜੀ ਕੀ ਹੁੰਦੀ ਹੈ ਆ ਤਾਂ ਹੁਣ ਨਰੇਗਾ ਖਤਮ ਪੈਣ ਲੱਗਿਆ 342 ਰੁਪਏ ਦਿਹਾੜੀ ਆ ਉਹ ਤੇ ਆਰਾ ਲੈ ਕੇ ਬਹਿ ਗਿਆ ਮੋਦੀ ਹੁਣ ਗਰੀਬਾਂ ਦੇ ਗਰਦਨ ਤੇ ਆਰਾ ਲੈ ਕੇ ਬਹਿ ਗਿਆ ਕਹਿੰਦੇ ਜੀ ਪੰਜਾਬ ਸਰਕਾਰ ਦੇ ਉਹ ਪੈਸੇ ਯਾਰ ਤੂੰ ਸਾਨੂੰ ਦੇ ਦੋ ਅਸੀਂ ਤਾਂ ਦੇ ਦਾਂਗੇ ਤੂੰ ਸਾਨੂੰ ਸਾਡਾ ਸਾਡਾ ਪੈਸਾ ਦੇ ਦੋ ਅਸੀਂ ਦੇ ਦਾਂਗੇ ਅੱਗੇ ਸਾਨੂੰ ਕੀ ਪ੍ਰੋਬਲਮ ਹੈ ਮੈਂ ਪਿੱਛੇ ਜੇ ਜਾਪਾਨ ਤੇ ਕੋਰੀਆ ਜਾ ਕੇ ਕੋਰੀਆ ਦੇ ਵਿੱਚ ਸਿਓਲ ਦੇ ਵਿੱਚ ਇੱਕ ਮਾਰਕੀਟ ਚ ਲੈ ਗਿਆ ਮੈਨੂੰ ਬੜੀ ਬੜਾ ਰੌਸ਼ਨ ਜਿਵੇਂ ਦਿੱਲੀ ਦੀ ਕੋਈ ਮਾਰਕੀਟ ਹੋਵੇ ਨਾ ਮੈਂ ਕਿਹਾ ਯਾਰ ਦਿੱਲੀ ਵਾਲਾ ਮਾਹੌਲ ਕਹਿੰਦੇ ਹਾਂਜੀ ਇਹ ਅੱਛਾ ਸਾਹਮਣੇ ਬਹੁਤ ਵੱਡੀ ਉੱਚੇ ਉੱਚੇ ਬਿਲਡਿੰਗਾਂ ਬੜੇ ਬੜੇ ਵੱਡੇ ਸ਼ੋਅਰੂਮ ਐਲਜੀ ਦੇ ਸੈਮਸੰਗ ਦੇ ਹੁੰਡਾਈ ਦੇ ਹਨਾ ਉਹਨਾਂ ਦੀਆਂ ਕੰਪਨੀਆਂ ਨੇ ਕੋਰੀਆ ਦੀ ਬਿਲਕੁਲ ਉਹਦੇ ਸਾਹਮਣੇ ਜਮਾ ਦੇਸੀ ਤੜਕਾ ਲੱਗ ਲੱਗੇ ਹੈ ਨਾ ਇਹ ਉਹ ਇੰਨਾ ਰਸ਼ ਮੈਂ ਕਿਹਾ ਵੀ ਇਹ ਕੀ ਹੈ ਕਹਿੰਦੇ ਜੀ ਇੱਥੋਂ ਦੇ ਲੋਕਾਂ ਨੇ ਇੱਥੇ ਇਹ ਮੰਗ ਕਰਕੇ ਲੋਕਲ ਦੁਕਾਨਦਾਰੀ ਨੂੰ ਬਚਾਉਣ ਵਾਸਤੇ ਮਾਰਕੀਟ ਬਣਵਾਈ ਹੋਈ ਹੈ ਕਿ ਅਸੀਂ ਇੱਥੋਂ ਹੀ ਖਰੀਦਾਂਗੇ ਅਸੀਂ ਵੱਡੇ ਬ੍ਰੈਂਡਾਂ ਦੇ ਹਨ ਜੇਬਾਂ ਨਹੀਂ ਭਰਨੀਆਂ ਅਸੀਂ ਇੱਥੋਂ ਖਰੀਦਾਂਗੇ ਤੁਹਾਡੇ ਦੁਕਾਨਦਾਰਾਂ ਦੇ ਤੁਹਾਡੇ ਨਾਲ ਨਾ ਮਤਲਬ ਮੈਨੂੰ ਤਾਂ ਪਤਾ ਹੈ ਮੈਂ ਤਾਂ ਇਸ ਗੱਲ ਚਾਹੇਗਾ ਪਿੰਡਾਂ ਚੋਂ ਤੁਹਾਡੇ ਨਾਲ ਰਿਸ਼ਤੇ ਬਣ ਜਾਂਦੇ ਆ ਜੀ ਤੁਹਾਡੇ ਮਤਲਬ ਦੁਕਾਨਦਾਰ ਦਾ ਜਾਂ ਆੜਤੀ ਦਾ ਕਰਾਇਆ ਹੋਇਆ ਰਿਸ਼ਤਾ ਕਦੇ ਨਹੀਂ ਟੁੱਟਦਾ ਜੀ ਕਿਉਂਕਿ ਉਹਨੂੰ ਸਾਰਾ ਪਤਾ ਹੁੰਦਾ ਜੀ ਵੀ ਉਹਨਾਂ ਦਾ ਮੁੰਡਾ ਐਨਾ ਪੜਿਆ ਹੋਇਆ ਐ ਇੰਨੀ ਜ਼ਮੀਨ ਐ ਇੰਨੀ ਠੇਕੇ ਤੇ ਲੈਂਦਾ ਤੇ ਇਹਨਾਂ ਦੀ ਕੁੜੀ ਐ ਉਹ ਵੀ ਐਨਾ ਪੜੀ ਹੋਈ ਐ ਇੰਨੀ ਜ਼ਮੀਨ ਐ ਇੰਨੀ ਠੇਕੇ ਤੇ ਲੈਂਦਾ ਉਹ ਉਹਨੇ ਆਪਣੀ ਆਪਣੀ ਆੜਤ ਵਧਾਉਣੀ ਹੁੰਦੀ ਐ ਹਨਾ ਉਹ ਦੋਨਾਂ ਦਾ ਰਿਸ਼ਤਾ ਕਰਾਉਂਦਾ ਜਿੱਦੇ ਆੜਤੀਆ ਜਿਹੜਾ ਵਿਚੋਲਾ ਹੁੰਦਾ ਜਿੱਦੇ ਆੜਤੀਆ ਵਿਆਹ ਚ ਆਉਂਦਾ ਨਾ ਆਪਸ ਕਰ ਦੀ ਸਭ ਤੋਂ ਵਧੀਆ ਦਰੀ ਤੇ ਸਭ ਤੋਂ ਵਧੀਆ ਚਾਦਰ ਉਹਦੇ ਵਾਸਤੇ ਵਿਛਾਉਣੇ ਲਾਲਾ ਜੀ ਆਏ ਨੇ ਬਰਫੀ ਲੈ ਕੇ ਆਉਂ ਵੀ ਜਿਹੜੀ ਜਿਹੜੀ ਸਾਨੂੰ ਜੁਆਕਾਂ ਨੂੰ ਨਹੀਂ ਦਿਖਾਉਂਦੇ ਉਹ ਬਰਫੀ ਲਾਲਾ ਜੀ ਬਿੜੀ ਕੱਢਦੇ ਆਂ ਅਸੀਂ ਫਿਰ ਵਿਚ ਦੀ ਇੱਕ ਟੁਕੜਾ ਲਾ ਜਿੰਦੇ ਹੁੰਨੇ ਆਪਾਂ ਵਿਚੱਕ ਲੈਣੇ ਹੁੰਨੇ ਆ ਪਰ ਉਹ ਉਹ ਇੱਕ ਬੌਂਡਿੰਗ ਹੈ ਸੋਸ਼ਲ ਬੌਂਡਿੰਗ ਸਾਡੀ ਆਰਤੀ ਨਾਲ ਦੁਕਾਨਦਾਰ ਨਾਲ ਅੱਜ ਵੀ ਮੇਰੀ ਮਾਂ ਉਹਨਾਂ ਤੋਂ ਹੀ ਮਤਲਬ ਸੌਦਾ ਪੱਤਾ ਪੰਸਾਰੀ ਦਾ ਹਲਦੀ ਦਾ ਖੜ ਦਾ ਸਾਰਾ ਉਹਨਾਂ ਤੋਂ ਲੈਂਦੇ ਆ ਅੱਜ ਕ ਮਤਲਬ ਪੂਰੀ ਜ਼ਿੰਦਗੀ ਦੇ ਇੱਕ ਰਿਸ਼ਤੇ ਬਣੇ ਹੋਏ ਨੇ ਯਾਰ ਤੇ ਉਹ ਆਪਾਂ ਸਰਕਾਰਾਂ ਨੂੰ ਕੀ ਪਤਾ ਇਹਨਾਂ ਨੂੰ ਕੀ ਪਤਾ ਇਹ ਕਦੇ ਦੁਕਾਨਦਾਰ ਕਦੇ ਖੜੇ ਹੋਣ ਪਤਾ ਲੱਗੇ ਇਹ ਤਾਂ ਦੱਬਣ ਜਾਣਦੇ ਆ ਵੀ ਦੁਕਾਨ ਦਾ ਬਲੂ ਆ ਦੁਕਾਨ ਚੱਲਦੀ ਹੈ ਦੱਬ ਲਓ ਆ ਰੇੜੀ ਚੱਲਦੀ ਹੈ ਦੱਬ ਲਓ ਉਹਨੂੰ ਕੀ ਪਤਾ ਕਦੇ ਖੜੇ ਹੋਣ ਕਿਸੇ ਪਪੂੜ ਸਮੋਸੇ ਵਾਲੇ ਦੇ ਹਨਾ ਪਤਾ ਲੱਗੇ ਮੈਂ ਤੇ ਦੀ ਵਰਫੀ ਕੀ ਹੁੰਦੀ ਹੈ ਪੰਜਾਬੀ ਯੂਨੀਵਰਸਿਟੀ ਮੋਰੇ 2 ਘੰਟੇ ਖੋਲਦਾ ਬਸ ਉਹ ਮੈਂ ਤੇ ਦੀ ਵਰਫੀ ਕੋਡ ਕੁਬੂਰੀ ਦਾ ਟੋਡਾ ਤੋਸ਼ਾ ਫਾਜ਼ਲ ਕਾ ਦਾ ਕਿਤੇ ਇੱਕ ਕਿਤੇ ਪਤਾ ਹੋਊ ਇਹਨਾਂ ਨੂੰ ਉਹਨਾਂ ਨੂੰ ਆਰਡਰ ਦੇਣਾ ਲਓ ਤੋਸ਼ਾ ਓਏ ਚਲੋ ਜੀ ਆਏ ਥੋੜੀ ਆਉਂਦਾ ਜਿਹੜਾ ਆਪ ਖਰੀਦੇ ਤੇ ਨਜ਼ਾਰਾ ਆਉਂਦਾ ਹੈ ਨਾ ਸਭ ਬਹੁਤ-ਬਹੁਤ ਤੁਹਾਨੂੰ ਵਧਾਈਆਂ ਹੋ ਗਈਆਂ ਤੁਸੀਂ ਸਰਕਾਰ ਬਣ ਗਏ ਮੈਂ ਕਿਹਾ ਸੀਗਾ ਪਿੰਡਾਂ ਚੋਂ ਸ਼ਹਿਰਾਂ ਚੋਂ ਕਸਬਿਆਂ ਚੋਂ ਸਰਕਾਰਾਂ ਚੰਨਣਗੀਆਂ ਤੇ ਅਸੀਂ ਆਪਦੇ ਵਾਅਦਿਆਂ ਤੇ ਪੂਰੇ ਉਤਰੇ